ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ।
ਠੀਕ ਹੈ ਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਚ ਗੋਪੀ ਕਹਿੰਦੇ ਜੀ, ਪਿੰਡ ਦੀਨਾ ਸਾਹਿਬ ਆ ਜੀ।
ਹੂੰ ਠੀਕ ਠੀਕ ਹੈ ਬਾਈ।
ਨੇੜੇ ਪਿੰਡ ਇੱਧਰ ਸਲਾਦਪੁਰਾ ਰਹਿ ਜਾਂਦਾ ਜੀ, ਇੱਧਰ ਪੱਤੋ ਖਾਈ ਰਹਿ ਜਾਂਦਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਜ਼ੀਰੋ ਤੇਤੀ ਛਿਆਸੀ ਇੱਕ ਚੁਹੱਤਰ।
ਠੀਕ ਹੈ ਬਾਈ। ਤੇ ਬਾਈ ਕਿਹੜਾ ਸੂਆ ਸੂੰਦੀ ਹੈ ਬੈੜ?
ਇਹ ਤੀਜਾ ਸੂਆ ਜੀ।
ਕਿੰਨੇ ਕੁ ਦਿਨ ਲਊ ਬਾਈ?
ਇਹ ਤੀਹ ਤਰੀਕ ਨੂੰ ਦਿਨ ਪੂਰੇ ਹੈ ਜੀ ਇਹਦੇ।
ਤੀਹ ਤਰੀਕ ਨੂੰ, ਅੱਜ ਹੋ ਗਈ ਛੱਬੀ ਹੋ ਗਈ, ਚਾਰ ਦਿਨ ਇਹ ਪਏ ਆ ਹਨਾ।
ਹਾਂਜੀ, ਅੱਜ ਛੱਬੀ ਹੋ ਗਈ ਜੀ। ਹਾਂਜੀ, ਚਾਰ ਦਿਨ ਪਏ ਆ ਜੀ।
ਠੀਕ ਆ ਬਾਈ।
ਹਾਂਜੀ,
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹ ਇੱਕ ਤੀਜਾ ਸੂਆ ਸੂੰਦੇ ਜੀ, ਦੂਜੇ ਸੂਏ ਦਾ ਰਿਕਾਰਡ ਹੈਗਾ ਅਠਾਈ ਕਿਲੋ ਚਾਰ ਸੌ ਗ੍ਰਾਮ ਦਿੱਤਾ ਜੀ।
ਠੀਕ ਆ, ਅਠਾਈ।
ਪਹਿਲੇ ਸੂਏ ਸੀਗਾ ਤੇਈ ਕਿਲੋ ਦਾ ਜੀ।
ਓਕੇ ਬਾਈ, ਅਠਾਈ ਕਿਲੋ ਚਾਰ ਸੌ ਗ੍ਰਾਮ।
ਹਾਂਜੀ, ਇਹ ਆਪ ਹੈਗੀ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਹੈ ਜੀ।
ਓਕੇ, ਅੱਗੇ ਲੱਗਿਆ ਵਾ ਕਿਹੜਾ ਪਤਾ ਕੋਈ?
ਹਾਂਜੀ, ਅੱਗੇ ਕਨਵੈਕਸ਼ਨ ਲੱਗਿਆ ਜੀ ਉਹਦਾ, ਸੀਮਨ ਸਾਥ ਗਵਾਚ ਗਿਆ, ਪਤਾ ਨਹੀਂ ਜੀ।
ਓਕੇ ਬਾਈ, ਫੇਸ ਦੀ ਬਿਊਟੀ ਦੇਖੋ ਪਹਿਲਾਂ, ਕਮਾਲ ਦੀ ਆ ਬਾਈ, ਬਿਊਟੀਫੁੱਲ।
ਹਾਂਜੀ ਹਾਂਜੀ, ਬੋਡੀ ਵਾਲੇ ਬੱਦੀ ਪੂਰਾ ਜਿਹਨੇ ਕੱਦ ਦਾ।
ਲੈ ਬਰੀਡ ਵਾਲੀ ਆ, ਬਰੀਕ ਵਾਲੀ ਆ ਇੱਕ ਹਨਾ ਬਾਈ, ਦੁੱਧ ਵਾਲਾ ਪੀਸ ਆ।
ਹੂੰ ਹਾਂਜੀ, ਬਰੀਕ ਵਧੀਆ ਜੀ, ਬਾਕੀ ਕੋਈ ਹਾਂ
ਦੂਜੇ ਸੂਏ ਬਾਈ ਕਹਿੰਦਾ ਤੇਈ ਲੀਟਰ ਬਾਈ, ਤੇ
ਹਾਂ ਨਹੀਂ ਜੀ, ਅਠਾਈ ਲੀਟਰ ਦੂਜੇ ਸੂਏ ਜੀ, ਪਹਿਲੇ ਸੂਏ ਤੇਈ ਲੀਟਰ ਦਿੱਤਾ ਜੀ,
ਦੂ ਪਹਿਲੇ ਸੂਏ ਤੇਈ ਲੀਟਰ, ਦੂਜੇ ਸੂਏ ਅਠਾਈ ਲੀਟਰ ਚਾਰ ਸੌ ਗ੍ਰਾਮ।
ਚਾਰ ਸੌ ਗ੍ਰਾਮ ਜੀ।
ਠੀਕ ਆ ਬਾਈ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜ ਦੇਖੋ ਕੱਲੀ ਕੱਲੀ ਲੇਵੇ ਤੇ ਨਾ ਐ ਖੜੀ ਆ, ਦੁੱਧ ਵਾਲਾ ਪੀਸ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹੂੰ ਹੂੰ
ਬਾਈ ਦੇ ਘਰ ਦੀ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਕੋਈ
ਠੰਡੀ ਠੁੰਡੀ ਕਿਵੇਂ ਆ ਬਾਈ?
ਠੰਡੀ ਠੰਡੀ ਪੂਰੀ ਹੈ ਜੀ।
ਚਵਾਈ ਚੁਵਾਈ ਕਿਵੇਂ ਸੀ?
ਚਵਾਈ ਇੱਕ ਨੰਬਰ ਹੈ ਜੀ।
ਹੱਥੋਂ ਹੀ ਚੋਂਦੇ ਹੋਵੋਗੇ ਬਾਈ?
ਹਾਂ, ਹੱਥੀ ਚੋਨੇ ਆਪਾਂ, ਮਸ਼ੀਨਾਂ ਦੀ ਪਸ਼ੂ ਦੋ ਹੀ ਹੈ ਜੀ,
ਠੀਕ ਆ ਬਾਈ। ਥਣ ਵੀ ਇੱਕ ਨੰਬਰ ਲੱਗਿਆ, ਹੱਥੀ ਚੋਲਾ ਚਾਹੇ ਮਸ਼ੀਨ ਨਾਲ ਚੋਲਾ, ਇੱਕ ਨੰਬਰ ਥਣ ਲੱਗਿਆ।
ਹੱਥੀ ਚਵਾਈ ਵਾਲਾ ਥਾਣਾ ਜੀ।
ਤੋਰਾ ਚੈੱਕ ਕਰ ਲਓ, ਕਮਾਲ ਦਾ, ਕਿਆ ਬਾਤ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਾਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ। ਫੇਸ ਦੀ ਬਿਊਟੀ ਵੀ ਕਮਾਲ ਦੀ ਆ ਬਾਈ, ਕਿਆ ਬਾਤ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਫੋਨ ਤੇ ਹੀ ਕਰ ਦਿਆਂਗੇ ਜੀ, ਜਾਇਜ਼ ਹੀ ਹੋਊਗਾ ਜੀ ਹਿਸਾਬ ਨਾਲ।
ਜਾਇਜ਼ ਹੀ ਹੋ? ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਜਾਇਜ਼ ਮੁੱਲ ਰੱਖਾਂਗੇ, ਮੁੱਲ ਫੋਨ ਤੇ ਹੋਊਗਾ, ਬੈਡ ਦੇ ਹਿਸਾਬ ਨਾਲ ਮੁੱਲ ਹੋਊਗਾ।
ਹਾਂਜੀ, ਹਾਂ, ਆਲੇ ਢਿੱਲਾ ਬਹੁਤ ਆ ਜੀ, ਆਹ ਕੱਢ ਕੇ ਨੇ ਬਾਲ ਬੋਲਾ ਸਾਰੇ ਬਾਲ ਕੱਢ ਕੇ ਫੇਰ ਹੋਣਾ ਜੀ।
ਢਿੱਲਾ ਢੁੱਲਾ ਬਹੁਤ। ਹੂੰ ਸਹੀ ਗੱਲ ਆ ਬਾਈ, ਕੱਲੀ ਕੱਚੀ ਕੱਚੀ ਆ ਨਾ।
ਪੂਰਾ ਮਰ ਜਾਣਾ, ਬੈਠੇ ਨਹੀਂ ਜਾਣਾ ਜਦੋਂ ਗਾਂ ਤੇ।
ਹੂੰ ਸਹੀ ਗੱਲ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।